ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜੰਡਿਆਲਾ ਗੁਰੂ ਦੇ ਰੇਲਵੇ ਸਟੇਸ਼ਨ ਦੇ ਨਜ਼ਦੀਕ ਜੋ ਧਰਨਾ ਚੱਲ ਰਿਹਾ ਰੇਲ ਰੋਕੋ ਅੰਦੋਲਨ, ਉਹ ਅਠਤਾਲੀਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਾ ਹੈ। ਦੇਵੀਦਾਸਪੁਰਾ ਵਿਖੇ ਰੇਲਵੇ ਟਰੈਕ ਤੇ ਤੇਤੀ ਦਿਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਕਾਰਕੁਨ ਬੈਠੇ ਰਹੇ, ਫਿਰ ਬਾਰਾਂ ਦਿਨ ਜੰਡਿਆਲਾ ਗੁਰੂ ਦੇ ਰੇਲਵੇ ਸਟੇਸ਼ਨ ਦੇ ਪਲੇਟਫਾਰਮ ਤੇ ਵੀ ਧਰਨਾ ਹੋਇਆ। ਫਿਰ Punjab ਸਰਕਾਰ ਦੀ ਅਪੀਲ ਦੇ ਉੱਤੇ ਲੋਕਾਂ ਦੇ ਹਿੱਤਾਂ ਨੂੰ ਧਿਆਨ 'ਚ ਰੱਖਦੇ ਹੋਏ ਇਹ ਜਿਹੜਾ ਧਰਨਾ ਸੀ ਇਸ ਨੂੰ ਗਰਾਊਂਡ ਦੇ ਵਿੱਚ ਕਰ ਲਿਆ ਗਿਆ, ਪਰ ਹਲੇ ਵੀ ਮਾਲ ਗੱਡੀਆਂ ਜਿਹੜੀਆਂ ਨਹੀਂ ਚੱਲੀਆਂ। ਅਠਤਾਲੀਵੇਂ ਦਿਨ ਜਿਹੜਾ ਪ੍ਰੋਟੈਸਟ ਹੈ ਇਹ ਲਗਾਤਾਰ ਜਾਰੀ ਹੈ। ਸਰਵਣ ਸਿੰਘ ਪੰਧੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੇ ਸੂਬਾਈ ਜਨਰਲ ਸਕੱਤਰ ਨੇ, ਉਹ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਲਗਾਤਾਰ ਜਿਹੜੇ ਇਸ ਧਰਨੇ ਨੂੰ ਉਹ ਲੀਡ ਕਰ ਰਹੇ ਨੇ। ਤਾਂ ਪੰਧੇਰ ਸਾਹਿਬ, ਅੱਜ ਅਠਤਾਲੀਵਾਂ ਦਿਨ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ ਸਭ ਤੋਂ ਪਹਿਲਾਂ ਤੁਸੀਂ?
ਆ ਦੇਖੋ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਲਗਾਤਾਰ ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਲਈ ਵੱਖ-ਵੱਖ ਮੋਰਚਿਆਂ ਦੇ ਵਿੱਚ ਹੈਗੀ, ਜਿਸ 'ਚ ਰੇਲ ਰੋਕੋ ਅੰਦੋਲਨ ਇੱਕ ਆ। ਸਾਡੀ ਸੂਬਾ ਕੋਰ ਕਮੇਟੀ ਨੇ ਇੱਕ ਮੀਟਿੰਗ ਲੰਮੀ ਕਰਕੇ ਜਿਹੜੇ ਅਗਲੇ ਅੰਦੋਲਨ ਹੈ ਉਹਨਾਂ ਦੀ ਰੂਪਰੇਖਾ ਨੂੰ ਸ਼ੇਪ ਦਿੱਤੀ ਹੈ। ਇੱਕ ਮੀਟਿੰਗ ਫੇਰ ਹੋਣੀ ਹੈ ਸਾਡੀ, ਤੇ ਇਹਦੇ ਵਿੱਚ ਜਿਹੜਾ ਵੀਹ ਨਵੰਬਰ ਨੂੰ ਆ, ਉਹ ਅਸੀਂ ਜਿਹੜਾ ਪੰਡੋਰੀ ਰਣ ਸਿੰਘ, ਜਿਹੜਾ ਤਰਨਤਾਰਨ ਚੱਬੇ ਦੇ ਲਾਗੇ ਪਿੰਡ ਆ, ਉੱਥੇ ਅਕੈਡਮੀ ਆ, ਇੱਕ ਤਾਂ ਸੈਮੀਨਾਰ ਕਰਾ ਰਹੇ ਆ Punjab ਦੀਆਂ ਮੌਜੂਦਾ ਸਮੱਸਿਆਵਾਂ ਨੂੰ ਲੈ ਕੇ ਵੀ ਕੀ ਹੱਲ ਕੱਢੀਏ। ਇੱਕ ਸੂਬਾ ਕਮੇਟੀ ਦੀ ਮੀਟਿੰਗ ਹੈ ਉੱਥੇ ਵੱਡੀ ਵਿਸ਼ਾਲ, ਉਹਦੇ ਵਿੱਚ ਨਵੇਂ ਐਲਾਨ ਕੀਤੇ ਜਾਣਗੇ ਵੀ ਕਿਵੇਂ ਕਾਰਪੋਰੇਟ ਘਰਾਣਿਆਂ ਨੂੰ ਮੂੰਹ ਤੋੜ ਜਵਾਬ ਦਈਏ, ਜਿਵੇਂ ਕੇਂਦਰ ਦਬਾਅ ਪਾ ਰਿਹਾ ਉਹਦਾ ਮੋੜਵਾਂ ਦਬਾਅ ਨੂੰ ਕਿਵੇਂ ਦਿੱਤਾ ਜਾ ਸਕੇ, ਅੰਦੋਲਨ ਨੂੰ ਹੋਰ ਕਿਵੇਂ ਤੇਜ਼ ਕੀਤਾ ਜਾ ਸਕੇ, ਅੰਦੋਲਨ ਦੇ ਵਿੱਚ ਸ਼ਹਿਰੀਆਂ ਦੀ, ਦੁਕਾਨਦਾਰਾਂ ਦੀ ਜਾਂ ਸਾਰੇ ਵਰਗਾਂ ਦੀ ਸਰਗਰਮ ਭੂਮਿਕਾ ਕਿਵੇਂ ਹੋਵੇ, ਉਹ ਸਾਰਾ ਏਜੰਡਾ ਉਦੋਂ ਐਲਾਨ ਹੋਊਗਾ ਜਾਂ ਉਦਣ ਸ਼ਾਮਾਂ ਨੂੰ ਜਾਂ ਅਗਲੇ ਦਿਨ ਕੋਈ ਪ੍ਰੈਸ ਕਾਨਫਰੰਸ ਕਰਕੇ। ਦੂਸਰਾ, ਜਿਹੜੀ ਕਾਲੀ ਦੀਵਾਲੀ ਅਸੀਂ ਮਨਾ ਰਹੇ ਹਾਂ ਉਹਦੀ ਮੁਹਿੰਮ ਕੱਲ੍ਹ ਤੋਂ ਸ਼ੁਰੂ ਕਰ ਰਹੇ ਹਾਂ, ਪ੍ਰੈਸ ਨੂੰ ਜਾਣਕਾਰੀ ਚੱਲ ਜਾਊਗੀ। ਜਿਵੇਂ ਬੱਸ ਸਟੈਂਡ ਤੇ ਜਾ ਕੇ ਟਰਾਂਸਪੋਰਟਰਾਂ ਦੇ ਬੱਸਾਂ ਤੇ ਸਾਨੂੰ ਆਏ ਸਨ ਝੰਡੇ ਲਾਉਣ ਦਾ ਕਾਰਨ, ਬਾਜ਼ਾਰਾਂ ਵਿੱਚ ਸ਼ਹਿਰੀਆਂ ਦੇ ਦੁਕਾਨਾਂ ਤੇ ਝੰਡੇ ਲੱਗਣ ਕਾਲੇ ਪ੍ਰੇਰਿਤ ਕਰਕੇ ਵੀ ਇਹ ਕਿਉਂ ਵੀ ਚਾਹੇ ਪਿੰਡਾਂ ਦੇ ਕਿਸਾਨਾਂ ਮਜ਼ਦੂਰ ਆਪਦੇ ਘਰਾਂ ਦੇ ਝੰਡੇ ਦਫ਼ਤਰਾਂ ਤੇ ਲਾਉਣ, ਵਹੀਕਲਾਂ ਤੇ ਲਈ, ਕਿਉਂਕਿ ਜਿਹੜੇ ਖੇਤੀ ਦੇ ਤਿੰਨ ਕਾਨੂੰਨ ਆ ਉਹਦਾ ਵਿਰੋਧ ਕਰਨ ਲਈ ਦੀਵਾਲੀ ਤੇ ਜਿਹੜੇ ਆ, ਔਰ ਸਭ ਤੋਂ ਵੱਡੀ ਗੱਲ ਜਿਹੜੀ ਆਰਥਿਕ ਨਾਕੇਬੰਦੀ ਕੀਤੀ ਪੰਜਾਬੀਆਂ ਦੇ ਖਿਲਾਫ, ਉਹਦਾ ਪੂਰਾ ਖੁੱਲ੍ਹ ਕੇ ਰੋਸ ਕਰੀਏ ਵੀ ਆਹ ਤਿਉਹਾਰਾਂ ਦੇ ਵਿੱਚ ਜਿਵੇਂ ਤੁਸੀਂ ਸਾਨੂੰ ਮਾਰਨ ਦਾ ਫੈਸਲਾ ਕੀਤਾ, ਜਿਵੇਂ ਤਿੰਨ ਖੇਤੀ ਕਾਨੂੰਨ ਉਜਾੜਨ ਦਾ, ਸੋ ਇਸ ਕਰਕੇ ਅਸੀਂ ਜਿਹੜਾ ਰੋਸ ਵਜੋਂ ਕਾਲੇ ਝੰਡੇ ਆਪਦੇ ਦਫ਼ਤਰਾਂ ਤੇ, ਦੁਕਾਨਾਂ ਤੇ, ਵਹੀਕਲਾਂ ਤੇ ਲਾ ਕੇ ਇੱਕ ਇਸ ਇਹ ਕੇਂਦਰ ਦੇ ਰਵੱਈਏ ਦਾ ਤੇ ਖੇਤੀ ਦੇ ਤਿੰਨ ਕਾਨੂੰਨਾਂ ਦਾ ਵਿਰੋਧ ਕਰਾਂਗੇ।
ਪੰਧੇਰ ਸਾਹਿਬ, ਜਿਹੜੀ ਮੁੱਖ ਮੰਤਰੀ CAPTAIN AMARINDER SINGH ਹੋਣਾ ਦੀ ਫਿਰ ਸਟੇਟਮੈਂਟ ਆਈ ਹੈ ਕਿ ਕਿਸਾਨ ਜਿਹੜੇ ਨੇ ਪੈਸੇਂਜਰ ਗੱਡੀਆਂ ਵੀ ਚੱਲਣ ਦੇਣ, ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਕਿ ਤੁਸੀਂ ਕਿਸਾਨਾਂ ਨੇ ਪਹਿਲਾਂ ਰੇਲਵੇ ਟਰੈਕ ਖਾਲੀ ਕੀਤੇ, ਤੁਸੀਂ ਸਟੇਟਮੈਂਟ ਦਿੱਤੀ ਕਿ Punjab ਦੇ ਹਿੱਤਾਂ ਨੂੰ ਪਹਿਲ ਦੇ ਕੇ ਅਸੀਂ ਪਲੇਟਫਾਰਮ ਵੀ ਖਾਲੀ ਕਰਤਾ, ਮੈਦਾਨ ਦੇ ਵਿੱਚ ਪ੍ਰੋਟੈਸਟ ਕਰਨਾ ਸ਼ੁਰੂ ਕਰਤਾ, ਮਾਲ ਗੱਡੀਆਂ ਫੇਰ ਨਹੀਂ ਚੱਲੀਆਂ, ਹੁਣ ਪੈਸੇਂਜਰ ਗੱਡੀਆਂ ਨੂੰ ਚਲਾਉਣ ਦੀ ਅਪੀਲ ਕੀਤੀ ਜਾ ਰਹੀ ਹੈ, ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਆਹ ਦੇਖੋ ਜੀ, ਸਿਆਸੀ ਬਿਆਨ ਆ ਤੇ ਜਦੋਂ ਤੱਕ ਕੇਂਦਰ ਦੀਆਂ ਮੀਡੀਆ 'ਚ ਗੱਲਾਂ ਹੁੰਦੀਆਂ ਵੀ ਸਾਨੂੰ ਸਿਕਿਉਰਿਟੀ ਨਹੀਂ ਮਿਲ ਰਹੀ, ਭਾਵੇਂ ਉਹਨਾਂ ਦਾ ਫਿਰ ਬਹਾਨਾ ਹੀ ਹੁੰਦਾ। ਅਮਰਿੰਦਰ ਸਿੰਘ ਜੀ ਆਪਣੇ ਵੱਲੋਂ ਚੀਫ ਸੈਕਟਰੀ Punjab ਨੇ ਐਨਓਸੀ ਲਿਖ ਕੇ ਦੇਣੀ ਹੁੰਦੀ ਆ, ਉਹ ਤਾਂ ਦਿੰਦੇ ਨਹੀਂ ਹੈਗੇ।
ਜਿਹੜੀ ਦੋ ਲਾਈਨਾਂ 'ਚ ਲਿਖੀ ਜਾਣੀ ਹੁੰਦੀ ਆ, ਉਹਦੇ ਲਈ ਇਹ ਕਹਿੰਦੇ ਤਰਕ ਦਿੰਦੇ ਆ ਵੀ ਅਸੀਂ ਕੋਈ ਦੂਜੇ ਸਟੇਟਾਂ ਕੋਲ ਨਹੀਂ ਲੈ ਰਹੇ। ਜਦੋਂ ਕਿਸਾਨ ਤਰਕ ਦਿੰਦੇ ਆ ਵੀ ਅਸੀਂ ਰੇਲ ਟਰੈਕ ਵੀ ਵਿਹਲੇ ਕਰਤੇ, ਪਲੇਟਫਾਰਮ ਵੀ ਵਿਹਲੇ ਕਰਤੇ, ਗਰਾਊਂਡ ਤੇ ਆ ਗਏ, ਭਾਈ ਹੁਣ ਪੈਸੇਂਜਰ ਦਾ ਮਾਲ ਗੱਡੀ ਨਾਲ ਕੀ ਸੰਬੰਧ ਆ? ਤੇ ਐਂ ਲੱਗਦਾ ਵੀ ਜਿਵੇਂ ਅਕਸਰ ਮੋਦੀ ਨਾਲ ਸਰਕਾਰ ਨਾਲ ਕੈਪਟਨ ਸਾਹਿਬ ਦੇ ਬਿਆਨ ਮਿਲਦੇ ਆ, ਹੁਣ ਲੱਗਦਾ ਵੀ ਮੋਦੀ ਦਾ ਡਬਲ ਰੋਲ ਸਾਡੇ ਮੁੱਖ ਮੰਤਰੀ ਜੀ ਕਰ ਰਹੇ ਨੇ। ਉਹਨਾਂ ਦਾ ਇਹ ਬਿਆਨ ਪੰਜਾਬੀਆਂ ਵਿੱਚ ਪਾੜਾ ਪਾਉਣ ਵਾਲਾ ਵਾ, ਠੀਕ ਆ, ਪੰਜਾਬੀਆਂ ਦੇ ਵਿੱਚ ਕਿਸਾਨ ਮਜ਼ਦੂਰ ਲਹਿਰ ਨੂੰ ਬਦਨਾਮ ਕਰਨ ਵਾਲਾ ਵੀ ਬਿਆਨ ਤੋਂ ਇਹ ਝਲਕੇ ਵੀ ੜਿੱਕਾ ਸ਼ਾਇਦ ਕਿਸਾਨ ਨੇ। ਸੋ ਇਸ ਤਰੀਕੇ ਦਾ ਬਿਆਨ ਮੁੱਖ ਮੰਤਰੀ ਨੂੰ ਸੋਭਾ ਨਹੀਂ ਦਿੰਦਾ। ਇੱਕ ਬੰਨੇ ਉਹ ਕਿਸਾਨਾਂ ਦਾ ਰਾਖਾ ਸ਼ਬਦ ਵਰਤਦੇ ਆ, ਦੂਜੇ ਬੰਨੇ ਇਹ ਕੁਝ ਬੋਲ ਰਹੇ ਨੇ। ਸੋ ਅਸੀਂ ਇਹਨੂੰ ਸਹੀ ਨਹੀਂ ਸਮਝਦੇ।
ਜਿਹੜੇ ਉਹਨਾਂ ਦੇ ਸਿਆਸੀ ਵਿਰੋਧੀ ਨੇ, ਜਿਵੇਂ ਅਕਾਲੀ ਦਲ, ਉਹ ਕਹਿ ਰਹੇ ਨੇ ਕਿ ਰਲ ਕੇ ਖੇਡ ਰਹੇ ਨੇ ਇਹ ਭਾਰਤ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਤੇ CAPTAIN AMARINDER SINGH, ਤਾਂ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਨੂੰ ਕੀ ਲੱਗਦਾ, ਭਾਵੇਂ ਕਿ ਪੋਲੀਟੀਕਲ ਪਾਰਟੀ ਦੀ ਸਟੇਟਮੈਂਟ?
ਆ ਠੀਕ ਹੈ, ਪਹਿਲੀ ਗੱਲ ਤੇ ਉਹਨਾਂ ਦੀ ਸਟੇਟਮੈਂਟ ਆ, ਕੋਈ ਨਹੀਂ। ਅਸੀਂ ਅਸੀਂ ਸਮਝਦੇ ਸਾਰੀਆਂ ਵਿਰੋਧੀ ਧਿਰਾਂ ਦੇ ਵਿੱਚ CAPTAIN AMARINDER SINGH, ਇਹਨਾਂ ਦਾ ਨੀਤੀਆਂ ਦਾ ਕੋਈ ਵਿਰੋਧ ਨਹੀਂਗਾ, ਸਾਰੇ ਰਲ ਕੇ ਕੇਂਦਰ ਨਾਲ ਖੇਡਦੇ ਆ। ਆ ਕੋਈ ਵੀ ਇਹਨਾਂ 'ਚ ਇੱਕ ਪਾਰਟੀ ਕਹੇ, ਕੇਜਰੀਵਾਲ ਸਾਹਿਬ ਕਹਿਣ ਵੀ ਅਸੀਂ ਨੀਤੀਆਂ ਦਾ ਵਿਰੋਧ ਕਰਦੇ ਹਾਂ, ਦਿੱਲੀ ਵਿੱਚ ਵੀ ਉਹ ਕੁਝ ਚੱਲ ਰਿਹਾ। Punjab ਦਾ ਸ਼੍ਰੋਮਣੀ ਅਕਾਲੀ ਦਲ ਵੀ ਕੱਲ੍ਹ ਤੱਕ ਉਹਨਾਂ ਨਾਲ ਖੜਾ ਰਿਹਾ, ਠੀਕ ਆ, ਉਹ ਅੰਬਾਨੀਆਂ ਅਡਾਨੀਆਂ ਨੂੰ ਕੱਲ੍ਹ ਤੱਕ ਇਹ ਸਾਦੇ ਰਹੇ ਨੇ ਅਕਾਲੀ ਦਲ ਵਾਲੇ, ਤੇ ਕੈਪਟਨ ਸਾਹਿਬ ਵੀ ਉਹ ਕੁਝ ਕਰ ਰਹੇ ਨੇ। ਸਾਰੀਆਂ ਜਿਹੜੀਆਂ ਮੇਨ ਸਟ੍ਰੀਮ ਪਾਰਟੀਆਂ ਨੇ ਦੇਸ਼ ਦੀਆਂ ਜਾਂ Punjab ਦੀਆਂ, ਸਰਕਾਰ ਚ ਹੁਣ ਸਾਰੀਆਂ ਕੇਂਦਰ ਨਾਲ ਰਲ ਕੇ ਖੇਡਣੀਆਂ, ਨੀਤੀਆਂ ਤੇ ਇਹਨਾਂ ਦਾ ਕੋਈ ਰੌਲਾ ਨਹੀਂ ਹੈਗਾ।
ਪੰਧੇਰ ਸਾਹਿਬ, ਰੇਲਵੇ ਦੇ ਬੋਰਡ ਰੇਲਵੇ ਬੋਰਡ ਦੇ ਬਿਆਨ ਨੂੰ ਕਿਵੇਂ ਦੇਖਦੇ ਜੀ, ਉਹਨਾਂ ਦੇ ਚੇਅਰਮੈਨ ਨੂੰ ਦੇ ਬਿਆਨ ਨੂੰ ਕਿ ਮਾਲ ਗੱਡੀਆਂ ਇਕੱਲੀਆਂ ਨਹੀਂ ਚੱਲ ਸਕਦੀਆਂ, ਪੈਸੇਂਜਰ ਗੱਡੀਆਂ ਨਾਲ ਚੱਲਣਗੀਆਂ, ਆਪਰੇਸ਼ਨ ਜਿਹੜਾ ਹੈ ਇਸ ਤਰ੍ਹਾਂ ਚੱਲਦੇ ਆ, ਅਸੀਂ ਕਿਸੇ ਦੇ ਅਸੀਂ ਇਕੱਲੀਆਂ ਨਹੀਂ ਚਲਾ ਸਕਦੇ, ਤਾਂ ਇਸ ਬਿਆਨ ਦੇ ਵਿੱਚ ਕੀ ਤੁਹਾਨੂੰ ਲੱਗਦਾ ਕਿਸੇ ਦਾ ਦਖਲ ਝਲਕਦਾ ਜਾਂ ਸੱਚਮੁੱਚ ਹੀ ਉਹਨਾਂ ਦੀ ਇਹ ਮਜਬੂਰੀ ਹੈ?
ਹਾਂ, ਕਿਸੇ ਅਧਿਕਾਰੀ ਜਿਹੜੇ ਆਏ ਨਹੀਂ ਬਿਆਨ ਦਿੰਦੇ ਹੁੰਦੇ, ਇਹ ਭਾਜਪਾ ਸਰਕਾਰ ਵੱਲੋਂ ਉਹਨਾਂ ਕੋਲ ਬਿਆਨ ਦਵਾਇਆ ਜਾ ਰਿਹਾ ਵਾ। ਸਾਡਾ ਆਪ ਮੰਨਣਾ ਵੀ ਜਦੋਂ ਅਸੀਂ ਇੱਕੀ ਅਕਤੂਬਰ ਨੂੰ ਇਹ ਰੇਲਾਂ ਛੱਡੀਆਂ ਨੇ, ਤੁਸੀਂ ਚਾਰ ਪੰਜ ਦਿਨ ਕਿਵੇਂ ਚਲਾਈਆਂ? ਇਹ ਤੋਂ ਹੁਣ ਵੀ ਤੁਸੀਂ ਫਿਰ ਦੋ ਚਾਰ ਦਿਨ ਚਲਾਈਆਂ, ਤੇ ਇਹ ਕਿਹੜੇ ਬੇਸ ਤੇ ਚਲਾਤੀਆਂ? ਪ੍ਰੋਟੋਕਾਲ ਜਾਂ ਰੂਲ ਤਾਂ ਰੇਲਵੇ ਦੇ ਇੱਕ ਸਮਾਨ ਹੀ ਨੇ। ਸੋ ਹੁਣ ਆ ਵੀ ਉਹ ਗੱਡ ਨਾਲ ਕੱਟਾ ਬੱਧਾ ਵਾ ਕੇਂਦਰ ਨੇ ਵੀ ਤੇ ਰੇਲਵੇ ਅਧਿਕਾਰੀਆਂ ਨੇ ਵੀ। ਸੋ ਇਹ ਉਹਨਾਂ ਦੇ ਬਿਆਨ ਜਿਹੜੇ ਆ ਅਸੂਲਨ ਗਲਤ ਨੇ, ਤੇ ਕਹਿ ਲਓ ਉਹ ਅੜੀਅਲ ਰਵੱਈਆ ਵੀ Punjab ਦੀ ਆਰਥਿਕ ਨਾਕੇਬੰਦੀ ਕਰਕੇ Punjab ਦਾ ਆਰਥਿਕ ਤੌਰ ਤੇ ਨੁਕਸਾਨ ਕਰਨਾ।
ਤੁਹਾਨੂੰ ਲੱਗਦਾ ਕਿ ਮਾਲ ਗੱਡੀਆਂ ਚੱਲਣਗੀਆਂ ਜਾਂ ਨਹੀਂ ਚੱਲਣਗੀਆਂ? ਪੰਧੇਰ ਸਾਹਿਬ, ਕੀ ਤੁਹਾਨੂੰ ਮਨਸ਼ਾ ਲੱਗਦੀ ਹੈ? ਤੁਸੀਂ ਵੀ ਅੜਤਾਲੀ ਦਿਨ ਤੋਂ ਧਰਨੇ ਤੇ ਬੈਠੇ ਹੋ।
ਕੇਂਦਰ ਦੇ ਰਵੱਈਏ ਤੋਂ ਤਾਂ ਨਹੀਂ ਲੱਗਦੀ ਹੈਗੀ ਵੀ ਮਾਲ ਗੱਡੀਆਂ ਚੱਲਣਗੀਆਂ। ਮਤਲਬ ਇਹ ਇਹ ਸਾਰੇ ਕ੍ਰਾਈਸਿਸ ਦਾ ਪੰਜਾਬੀਆਂ ਨੂੰ ਰਲ ਕੇ ਜਿਹੜਾ ਵਾ ਉਹ ਮੁਕਾਬਲਾ ਕਰਨਾ ਚਾਹੀਦਾ।
ਪੰਜਾਬੀ ਤਿਆਰ ਰਹਿਣਾ।
ਸਨ ਬਿਲਕੁਲ ਪੰਜਾਬੀ ਤਿਆਰ ਰਹਿਣ, ਕੇਂਦਰ ਅੜੀਅਲ ਰਵੱਈਏ ਤੇ ਆ।
ਕੇਂਦਰ ਦਾ ਇਹ ਸਾਰਾ ਕਰਨ ਦੇ ਪਿੱਛੇ ਤੁਸੀਂ ਆਰਥਿਕ ਨਾਕਾਬੰਦੀ ਲਫ਼ਜ਼ ਯੂਜ਼ ਕੀਤਾ, ਕੀ ਸੱਚਮੁੱਚ ਕੀ ਉਹਨਾਂ ਦਾ ਉਹਨਾਂ ਦਾ ਇਸ ਦੇ ਪਿੱਛੇ ਕੀ ਅੰਦੋਲਨ ਨੂੰ ਬਦਨਾਮ ਕਰਨ ਦਾ ਤਰਕ ਹੈ ਜਾਂ ਕੋਈ ਹੋਰ ਮਨਸ਼ਾ ਆ ਉਹਨਾਂ ਦੀ ਕਿ ਸ਼ਾਇਦ ਕਿਸਾਨ ਮੰਨ ਜਾਣ ਤੇ ਅੰਦੋਲਨ ਦੇ ਅੰਦੋਲਨ ਜਿਹੜਾ ਫਿੱਕਾ ਪੈ ਜੇ ਤੇ ਜਿਹੜੇ ਕਾਨੂੰਨ ਨੇ ਲਾਗੂ ਅਸੈਪਟ ਕਰ ਲੈਣ?
ਦੇਖੋ, ਇੱਕ ਤਾਂ ਅੰਦੋਲਨ Punjab ਚੋਂ ਨਿਕਲ ਕੇ ਦੇਸ਼ ਵਿਆਪੀ ਹੋ ਰਿਹਾ ਵਾ, ਜਿਹੜੀ ਸਮੱਸਿਆ ਉਹਨਾਂ ਲਈ ਬਣਾ ਰਿਹਾ। ਦੂਸਰਾ ਪੰਜਾਬੀਆਂ ਦਾ ਅੰਦੋਲਨ ਹੈ, ਸ਼ਾਇਦ ਹੋਰਨਾਂ ਥਾਵਾਂ ਤੇ ਨਹੀਂ ਹੈਗਾ, ਇਹ ਕਿਸਾਨਾਂ ਮਜ਼ਦੂਰਾਂ ਤੋਂ ਨਿਕਲ ਗਏ। ਹੁਣ ਜੇ ਸਮੱਸਿਆ ਕ੍ਰੀਏਟ ਹੁੰਦੀ ਆ ਤੇ ਉਹ ਲਗਾਤਾਰ ਪ੍ਰਚਾਰ ਪ੍ਰੋਪਗੈਂਡਾ ਕਰਨਗੇ ਵੀ ਕਿਸਾਨਾਂ ਕਰਕੇ ਇਹ ਸਾਰਾ ਕੁਝ ਹੋ ਰਿਹਾ, ਤੇ ਫਿਰ ਉਹਨਾਂ ਨੂੰ ਲੱਗਦਾ ਵੀ ਕਿਸਾਨਾਂ ਮਜ਼ਦੂਰਾਂ ਨੂੰ ਸ਼ਾਇਦ ਸਮਰਥਨ ਨਾ ਮਿਲੂਗਾ ਪੰਜਾਬੀਆਂ ਦਾ, ਇਹ ਆਪੋ ਚ ਦੀ ਫੁੱਟ ਪੈਣਗੇ, ਆਪੋ ਚ ਦੀ ਇਹਨਾਂ ਦੇ ਵਖਰੇਵੇਂ ਆ ਜਾਣਗੇ, ਤੇ ਉਹ ਰਾਜਨੀਤਿਕ ਨਿਸ਼ਾਨੇ ਸਾਧ ਰਹੇ ਨੇ, ਉਹਦੇ ਕਰਕੇ ਇਹ ਸਾਰਾ ਕੁਝ ਕੀਤਾ ਜਾ ਰਿਹਾ। ਤੇ ਸ਼ਾਇਦ ਮੈਂ ਹੀ ਨਹੀਂ ਸਮਝਦੇ, Punjab ਦਾ ਸ਼ਹਿਰੀ ਵਰਗ ਹੋਵੇ, ਕਾਰੋਬਾਰੀ ਵਰਗ ਹੋਵੇ, ਦੁਕਾਨਦਾਰ ਹੋਵੇ, ਸਾਰੇ ਸਮਝ ਰਹੇ ਆ ਵੀ ਕਿਸਾਨ ਆਗੂਆਂ ਨੇ ਰੇਲ ਟਰੈਕ ਛੱਡੇ ਨੇ, ਸਟੇਸ਼ਨ ਛੱਡੇ ਨੇ, ਹੁਣ ਕੇਂਦਰ ਬਜੇਦੇ ਆ। ਸੋ ਇਸ ਗੱਲ ਦੇ ਵਿੱਚ ਵੀ ਤੁਸੀਂ ਵੇਖ ਲਿਓ ਵੀ ਕੇਂਦਰ ਆਪਣਾ ਨੁਕਸਾਨ ਕਰਾਊਗਾ, ਸਾਡਾ ਨੁਕਸਾਨ ਕਰਦਾ ਕਰਦਾ ਉਹ ਆਪਣਾ ਨੁਕਸਾਨ ਕਰਾਊਗਾ। ਪੂਰਾ Punjab ਇੱਕ ਮੁੱਠ ਆ ਤੇ ਉਹਨਾਂ ਦੇ ਖਿਲਾਫ ਇਸੇ ਤਰ੍ਹਾਂ ਸੰਘਰਸ਼ ਵਿੱਚ ਹਿੱਸਾ ਪਾਊਗਾ।
ਪੰਧੇਰ ਸਾਹਿਬ, ਜਿਹੜੇ Punjab ਦੀ ਗੱਲ ਕਰੀਏ, ਤੁਸੀਂ ਕਿਹਾ ਸਾਰੇ ਵਰਗ ਤੁਹਾਡੇ ਨਾਲ ਨੇ, ਬਾਈ ਹਜ਼ਾਰ ਕਰੋੜ ਰੁਪਇਆ Punjab ਦੇ ਵਪਾਰੀਆਂ ਦਾ ਨੁਕਸਾਨ ਹੋ ਗਿਆ, ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਤਾਂ ਇਸ ਦੇ ਲਈ ਕੌਣ ਜ਼ਿੰਮੇਵਾਰ ਆ?
ਬਿਲਕੁਲ ਕੇਂਦਰ ਜ਼ਿੰਮੇਵਾਰ ਆ। ਦੇਖੋ, ਕੇਂਦਰ ਜ਼ਿੰਮੇਵਾਰ ਆ। ਕੱਲ ਤੱਕ ਕਰੋਨਾ ਵਿੱਚ ਵੀ ਕੇਂਦਰ ਦੀ ਜ਼ਿੰਮੇਵਾਰੀ ਰਹੀ ਆ, ਜਿਵੇਂ ਅਜੇ ਤੱਕ ਉਸ ਵਾਇਰਸ ਬਾਰੇ ਇਹ ਲੈਬ ਦਾ ਵਾਇਰਸ ਹੈ ਵੀ ਮਨੁੱਖੀ ਵਾਇਰਸ ਹੈ, ਇਹ ਵੀ ਨਹੀਂ ਅਜੇ ਪਤਾ ਲੱਗਾ। ਜੋ ਕੁਝ ਕ੍ਰਾਈਸਿਸ ਆਇਆ ਗਾਂ ਆ Punjab ਦੀਆਂ ਜਿਹੜੀ ਬਾਸਮਤੀ ਰੁਲੀ ਮੰਡੀਆਂ ਦੇ ਵਿੱਚ, ਠੀਕ ਹੈ, ਇਹ ਕ੍ਰਾਈਸਿਸ ਲਈ ਵੀ ਪ੍ਰਾਈਵੇਟ ਪਾਰਟਨਰਸ਼ਿਪ ਆਏ ਨੇ, ਉਹਨਾਂ ਨੇ ਬਾਸਮਤੀ ਰੋਲ ਕੇ ਰੱਖ ਦਿੱਤੀ ਆ। ਖੇਤੀ ਵੀ ਬਹੁਤ ਵੱਡੇ ਪੱਧਰ ਤੇ ਘਾਟੇ 'ਚ ਗਈ ਆ, Punjab ਦਾ ਵਪਾਰੀ ਵੀ ਘਾਟੇ 'ਚ ਗਿਆ ਵਾ। ਸੋ ਕੁੱਲ ਮਿਲਾ ਕੇ Punjab ਨੂੰ ਨਿਸ਼ਾਨਾ ਬਣਾ ਰਿਹਾ ਤੇ ਇਹਦੇ ਲਈ ਕੇਂਦਰ ਜ਼ਿੰਮੇਵਾਰ
ਇਹਦੇ ਲਈ ਕੇਂਦਰ ਜ਼ਿੰਮੇਵਾਰ। ਤੇ ਪੰਧੇਰ ਸਾਹਿਬ, ਜਿਹੜੀ ਤੇਰਾਂ ਤਰੀਕ ਦੀ ਮੀਟਿੰਗ ਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕੋਈ ਆਇਆ ਸੱਦਾ ਜਾਂ ਇਸ ਦੇ ਵਿੱਚ ਕਿਸਾਨ ਜਾਣਗੇ? ਕੀ ਫੈਸਲਾ ਕੀਤਾ ਸਾਰੀਆਂ ਜਥੇਬੰਦੀਆਂ ਨੇ? ਔਰ ਦੂਸਰਾ, ਕੀ ਗੱਲਬਾਤ ਦਾ ਮਾਹੌਲ ਬਣ ਗਿਆ, ਲੱਗਦਾ ਤੁਹਾਨੂੰ ਕਿ ਜੇ ਹਾਲਾਤ ਹੁਣ ਗੱਲ ਹੋ ਸਕਦੀ ਹੈ?
ਆ। ਨਾ ਮਾਹੌਲ ਬਣਿਆ ਵਾ, ਨਾ ਕੋਈ ਲਿਖਤੀ ਸੱਦਾ ਆਇਆ ਵਾ। ਮਾਹੌਲ ਕਿਵੇਂ ਬਣੂਗਾ ਵੀ ਉਹ Punjab ਦੀ ਆਰਥਿਕ ਨਾਕੇਬੰਦੀ ਕਰਕੇ ਬੈਠੇ ਨੇ, ਸ਼ਰਤਾਂ ਲਾ ਰਹੇ ਨੇ। ਮਾਹੌਲ ਨੂੰ ਵਧੀਆ ਬਣਾਉਣ ਲਈ ਮਾਲ ਗੱਡੀਆਂ ਚੱਲਣੀਆਂ ਚਾਹੀਦੀਆਂ। ਸ਼ਾਇਦ ਸਾਰੇ ਪੰਜਾਬੀ ਖੁਸ਼ ਹੁੰਦੇ, ਕਿਸਾਨ ਲੀਡਰ ਹੀ ਨਾ ਜਾਂ ਮਜ਼ਦੂਰ ਲੀਡਰ, ਸਾਰੇ ਪੰਜਾਬੀ ਖੁਸ਼ ਹੁੰਦੇ। ਸੋ ਮਾਹੌਲ ਤੇ ਉਹ ਬਣਾਉਣੋਂ ਰਹੇ ਆ। ਇੱਕ ਨੌ ਤਰੀਕ ਨੂੰ Punjab ਦੀ ਇਕਾਈ ਗਈ ਆ, ਮੀਟਿੰਗ ਤੇਰਾਂ ਨੂੰ ਕੋ ਰੱਖੀ, ਅਗਲੇ ਦਿਨ ਵੀ ਸੱਦ ਸਕਦੇ। ਕਿਵੇਂ ਲਮਕਾਇਆ ਜਾ ਰਿਹਾ ਮਸਲੇ ਨੂੰ। ਮੇਰੇ ਖਿਆਲ ਅੱਠ ਨੂੰ ਗਈ ਭਾਜਪਾ ਇਕਾਈ, ਤੋਂ ਲਮਕਾ ਕੇ ਮਸਲੇ ਨੂੰ ਜਾਣਬੁੱਝ ਕੇ ਕ੍ਰਾਈਸਿਸ ਨੂੰ ਲੰਬਾ ਖਿੱਚ ਰਿਹਾ। ਦੂਸਰਾ, ਇਹ ਜਦੋਂ ਲਿਖਤੀ ਆਊਗਾ ਉਦੋਂ ਪ੍ਰਤੀਕਿਰਿਆ ਆਊ, ਪਰ ਅਸੀਂ ਤਾਂ ਸਾਫ਼ ਕਹਿੰਦੇ ਵੀ ਦੇਸ਼ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਸੱਦਿਆ ਜਾਵੇ। ਜਿਹੜੇ Punjab ਇਕਾਈ ਦੇ ਬਿਆਨ ਦੇ ਰਹੇ ਵੀ ਰਾਜਨਾਥ ਸਿੰਘ ਜੀ ਨੇ ਪਹਿਲਾਂ ਉਹਨਾਂ ਨਾਲ ਗੱਲ ਕਰ ਲਈ, ਕੋਈ ਗੱਲ ਗੁੱਲ ਨਹੀਂ ਕੀਤੀ। ਸਾਰੀਆਂ ਦੇਸ਼ ਦੀਆਂ ਜਥੇਬੰਦੀਆਂ ਸੱਦਣੀਆਂ ਚਾਹੀਦੀਆਂ, ਜੇ ਸੱਦ ਰਹੇ ਤੇ ਦਿਲ ਹੋਰ ਖੋਲ ਕੇ ਸੱਦਣ, ਤੇ ਸਭ ਤੋਂ ਪਹਿਲਾਂ ਇਹ ਮਾਲ ਗੱਡੀਆਂ ਚਲਾਈਆਂ ਜਾਣ।
ਸਾਰੀਆਂ ਜਥੇਬੰਦੀਆਂ ਨੂੰ ਜੇ ਸੱਦਣਗੇ ਤੇ ਫਿਰ ਜਾਓਗੇ ਜਾਂ ਪਹਿਲਾਂ ਮਾਲ ਗੱਡੀਆਂ ਚੱਲਣੀਆਂ, ਇਹ ਵੀ ਇੱਕ ਸ਼ਰਤ ਤੁਸੀਂ ਰੱਖੋਗੇ?
ਦੇਖੋ, ਮਾਲ ਗੱਡੀਆਂ ਸੁਖਾਵੇਂ ਮਾਹੌਲ ਲਈ ਚੱਲਣੀਆਂ ਚਾਹੀਦੀਆਂ। ਜਾਣ ਦਾ ਜਾਂ ਨਾ ਜਾਣ ਦਾ ਤਾਂ ਭਾਈ ਇਹ ਚਿੱਠੀ ਆਉਣ ਤੋਂ ਬਾਅਦ ਹੀ ਆ, ਉਦਾਂ ਤੇ ਜ਼ਬਾਨੀ ਪ੍ਰਤੀਕਿਰਿਆ ਹੁੰਦੀ ਆ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਮਾਲ ਗੱਡੀਆਂ ਦੇ ਨਾਲ ਤੁਹਾਨੂੰ ਲੱਗਦਾ ਕਿ ਇੱਕ ਮੈਸੇਜ ਚੱਲ ਜੂਗਾ ਸੁਹਿਰਦਤਾ ਦੇ ਮਾਹੌਲ?
ਬਿਲਕੁਲ ਬਿਲਕੁਲ ਚੰਗੇ ਮਾਹੌਲ ਦਾ ਅਸਰ ਜਾਊਗਾ ਵੀ ਠੀਕ ਹੈ, ਉਹ ਉਹਨਾਂ ਉਹ ਮੈਸੇਜ ਗਲਤ ਜਾਂਦਾ ਵੀ ਬਾਂਹ ਮਰੋੜ ਕੇ ਅਸੀਂ ਕਿਸੇ ਦੀ ਤੇ ਧੱਕੇ ਨਾਲ ਫੈਸਲੇ ਬਣਾਉਣ ਦਾ ਯਤਨ ਕਰ ਰਹੇ ਹਾਂ, ਤੇ ਇਹ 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 'ਚ ਕੋਈ ਚੰਗੇ ਰਿਜ਼ਲਟ ਵੀ ਨਿਕਲ ਆਉਣ ਵਾਲੇ।
ਮੇਰੇ ਸਾਹਿਬ, ਅੜਤਾਲੀਵਾਂ ਦਿਨ ਪ੍ਰੋਟੈਸਟ ਨੂੰ ਹੋ ਗਿਆ, ਤੁਹਾਨੂੰ ਲੱਗਦਾ ਕਿ ਇਸ ਪ੍ਰੋਟੈਸਟ ਦਾ ਕੋਈ ਅਸਰ ਕੇਂਦਰ ਦੇ ਉੱਤੇ ਹੋ ਰਿਹਾ ਹੈ ਜਾਂ ਨਹੀਂ ਹੋ ਰਿਹਾ?
ਆ ਦੇਖੋ, ਪੂਰਾ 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 ਹੋ ਰਿਹਾ। ਵੇਖੋ, ਲੋਕ ਵੱਧ ਰਹੇ ਨੇ, ਉੱਠ ਰਹੇ ਨੇ, ਸੋ ਪੂਰੇ ਦੇਸ਼ 'ਚ ਅੰਦੋਲਨ ਵੱਧ ਰਿਹਾ ਵਾ। ਕੇਂਦਰ ਲਗਾਤਾਰ ਆਪਣੀ ਬਿਆਨਬਾਜ਼ੀ ਦੇ ਰਿਹਾ ਵਾ। ਜੋ ਸੁਰ ਹੁਣ Punjab ਭਾਜਪਾ ਦੀ ਇਕਾਈ 'ਚ ਆ, ਭਾਵੇਂ ਉਹਦੇ ਰਾਜਨੀਤਿਕ ਮਨਸ਼ੇ ਹੋ ਸਕਦੇ ਆ, ਉਹ ਕੱਲ੍ਹ ਨਹੀਂ ਸੀ ਹੈਗੇ। ਸੋ ਇਹ ਸਾਰੀਆਂ ਚੀਜ਼ਾਂ ਗਾਹੇ ਬਗਾਹੇ ਸਾਹਮਣੇ ਆ ਰਹੀਆਂ, ਪ੍ਰੈਸ਼ਰ ਬਹੁਤ ਆ। ਹਾਂ, ਅੰਦੋਲਨ 'ਚ ਕੋਈ ਹਜੇ ਰਿਜ਼ਲਟ ਨਿਕਲਣ ਵਾਲਾ ਨਹੀਂ ਹੈਗਾ, ਮੈਂ ਤੁਹਾਨੂੰ ਦੱਸ ਦਿਆਂ, ਹਜੇ ਲੰਮਾ ਚੱਲੂਗਾ। ਤੇ ਇਹ ਬਿਲਕੁਲ ਜੀ, ਅਸੀਂ ਆਪਣੇ ਤੌਰ ਤੇ ਮੰਨਦੇ ਵੀ ਲੰਬਾ ਚੱਲੂਗਾ, ਹਜੇ ਨਿਕਲ ਪਾਉਣ ਵਾਲਾ ਕੁਛ ਵੀ ਨਹੀਂ ਹੈਗਾ।
ਇਹ ਮੰਨਦੇ ਆ ਜਥੇਬੰਦੀਆਂ ਕਿ ਲੰਬਾ ਚੱਲੇਗਾ ਤੇ ਤਿਆਰ ਨੇ?
ਮੀਟਿੰਗ ਹੋ ਵੀ ਜਾਵੇ ਤਾਂ ਵੀ ਕੁਛ ਨਹੀਂ।
ਪੰਧੇਰ ਸਾਹਿਬ, ਆਖਰੀ ਸਵਾਲ ਹੈ, ਇੱਕ ਬਿਹਾਰ ਦੀਆਂ ਜਿਹੜੀਆਂ ਚੋਣਾਂ ਚੱਲ ਰਹੀਆਂ ਸੀ, ਕਿਹਾ ਜਾ ਰਿਹਾ ਸੀ ਕਿ ਕਿਸਾਨੀ ਅੰਦੋਲਨ ਜਿਹੜਾ ਵਾ ਬਿਹਾਰ ਦੇ ਨਤੀਜਿਆਂ ਦੇ ਉੱਤੇ ਬੜਾ ਕੁਝ ਇਹਦਾ ਅਸਰ ਪਏਗਾ। ਨਤੀਜੇ ਹਾਲਾਂਕਿ ਸਪਸ਼ਟ ਪਿਕਚਰ ਨਹੀਂ ਹੋਈ, ਡਾਵਾਂਡੋਲ ਨੇ ਕਦੀ ਇਸ ਪਾਸੇ ਕਦੀ ਉਸ ਪਾਸੇ, ਤਾਂ ਤੁਹਾਨੂੰ ਕੀ ਲੱਗਦਾ ਕਿ ਕਿੰਨਾ ਅੱਜ ਜੇ ਨਤੀਜੇ ਆਉਣਗੇ, ਕੀ ਅੰਦੋਲਨ ਨੂੰ ਇਸ ਦੇ ਵਿੱਚ ਕੋਈ ਫਰਕ ਪਏਗਾ, ਅੰਦੋਲਨ ਨੂੰ ਅਸਰ ਹੋਏਗਾ ਜੀ?
ਆ ਦੇਖੋ, ਜਿੱਥੋਂ ਤੱਕ ਸਵਾਲ ਹੈਗਾ, ਸਾਨੂੰ ਮਤਲਬ ਸਿਆਸੀ ਐਨਾਲਿਸਿਸ ਤਾਂ ਜਾਣਾ ਨਹੀਂ ਚਾਹੀਦਾ, ਨਾ ਸਾਡਾ ਇਸ਼ੂ ਆ ਇੱਕ। ਦੂਸਰਾ ਹੈਗਾ ਵੀ ਬਾਕੀ ਤਾਂ ਮਤਲਬ ਅਸੀਂ ਜਿਹੜੀਆਂ ਉੱਥੇ ਧਿਰਾਂ ਲੜ ਰਹੀਆਂ ਨੇ, ਜਿਹੜੇ ਵਿਰੋਧੀ ਧਿਰ 'ਚ ਨੇ, ਉਹ ਵੀ ਤਾਂ ਇਹਨਾਂ ਨੀਤੀਆਂ ਦੀ ਬਰਾਬਰ ਦੀ ਜ਼ਿੰਮੇਵਾਰ ਰਹੀਆਂ ਨੇ, ਕੋਈ ਜਿੱਤੇ ਕੋਈ ਹਰੇ। ਹਾਂ, ਸੱਤਾ ਵਿਰੋਧੀ ਇੱਕ ਰੁਝਾਨ ਹੁੰਦਾ ਵਾ, ਤੋਂ ਬਿਹਾਰ 'ਚ ਵੀ ਇਹ ਜਦੋਂ ਪੂਰਾ ਆਊਗਾ ਤੇ ਸਾਨੂੰ ਅਸੀਂ ਇੰਨੀ ਪ੍ਰਤੀਕਿਰਿਆ ਦੇ ਸਕਦੇ ਹਾਂ ਵੀ ਤੁਸੀਂ ਵੇਖੋਗੇ ਵੀ ਜਿਵੇਂ ਗੁੱਸਾ ਸੱਤਾ ਵਿਰੋਧੀ ਆ, ਜਿਹੜਾ ਐਂਟੀ ਇਨਕੰਬੈਂਸੀ ਹੁੰਦਾ, ਕੋਈ ਵੀ ਸਰਕਾਰ ਹੋਵੇ, ਕੋਈ ਜਿੱਤੇ ਹਰੇ ਸਾਨੂੰ ਨਹੀਂ, ਉਹਦਾ ਵਿਰੋਧ ਤੁਹਾਨੂੰ ਘੱਟੋ ਘੱਟ ਉਹਦੇ ਵਿੱਚ ਜਿਹੜੇ ਵੋਟਾਂ ਦੇ ਮਾਰਜਨ ਹੈ, ਜਿਹੜੀ ਲੋਕ ਵੋਟ ਪਾਉਂਦੇ ਨੇ, ਉਹਦੇ ਮਾਰਜਨ ਤੋਂ ਪਤਾ ਲੱਗ ਜੂਗਾ। ਜਿੱਤ ਦਾ ਹਾਰਨਾ ਆਪਣੇ ਥਾਂ ਹੁੰਦਾ ਵਾ ਵੀ ਵੋਟ ਮਾਰਜਨ ਕਿੱਦਾਂ ਘਟਦਾ ਕਿਹਦਾ ਵੱਧਦਾ ਹੈਗਾ।
ਨਹੀਂ, ਉੱਥੇ ਇਹ ਸੀਗਾ ਕਿ ਜੇ ਮੋਦੀ ਹਾਰ ਜਾਂਦਾ ਤਾਂ ਸ਼ਾਇਦ ਉਹ ਆਪਣੇ ਫੈਸਲਿਆਂ ਨੂੰ ਕੋਈ ਜਿਹੜੇ ਇਸ ਤਰ੍ਹਾਂ ਦੇ ਫੈਸਲੇ ਉਹ ਪੈਰ ਪਛਾਣ ਕਰ ਲਏ।
ਅਸੀਂ ਜੋ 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 ਮੋਦੀ ਸਾਹਿਬ ਦਾ ਗੱਠਜੋੜ ਹੋਊਗਾ ਜਾਂ ਉਹਦਾ ਵਿਰੋਧੀ, ਉਹ ਚ ਕਿੰਨੀਆਂ ਵੋਟਾਂ ਪਈਆਂ, ਵੀ ਲੋਕਾਂ ਦੇ ਮਤਾਂ ਦਾ ਹਿਸਾਬ ਹੋਣਾ ਵੀ ਲੋਕ ਕਿੰਨੇ ਵਿਰੋਧ ਚ ਗਏ ਨੇ, ਉਹ ਉਹ ਪ੍ਰਤੀਕਿਰਿਆ ਸਾਡੇ ਸਾਹਮਣੇ ਆਜੂ। ਨਾਲੇ ਦੇਸ਼ ਦੀਆਂ ਇਲੈਕਸ਼ਨਾਂ ਕਿਹੜੀਆਂ ਫਰੀ ਐਂਡ ਫੇਅਰ ਹੁੰਦੀਆਂ, ਇਹਦੇ ਵਿੱਚ ਬਾਹੂਬਲ, ਧਨ ਬਲ, ਨਸ਼ਾ ਬਲ, ਮਾਫੀਆ ਬਲ ਤੇ ਪ੍ਰਚਾਰ ਮਾਧਿਅਮਾਂ ਦੀ ਵੀ ਪੂਰੇ ਪੈਸੇ ਦੇ ਜ਼ੋਰ ਨਾਲ ਦੁਰਵਰਤੋਂ ਹੁੰਦੀ। ਆਪਾਂ ਕਿਵੇਂ ਕਹਿ ਸਕਦੇ ਹਾਂ ਫਰੀ ਐਂਡ ਫੇਅਰ ਇਲੈਕਸ਼ਨ ਇਹਨਾਂ ਚੀਜ਼ਾਂ ਨੂੰ?
ਧੰਨਵਾਦ ਜੀ। ਤਾਂ ਇਹ ਸਨ ਸਰਵਣ ਸਿੰਘ ਪੰਧੇਰ, ਪਿਛਲੇ ਅੜਤਾਲੀ ਦਿਨਾਂ ਤੋਂ ਲਗਾਤਾਰ ਧਰਨੇ ਦੀ ਅਗਵਾਈ ਕਰ ਰਹੇ ਨੇ। ਰੇਲ ਰੋਕੋ ਅੰਦੋਲਨ ਜਿਹੜਾ ਸੀ ਇਸ ਨੂੰ ਜਾਰੀ ਰੱਖਿਆ ਗਿਆ। ਤਾਂ ਹੁਣ ਸਰਵਣ ਸਿੰਘ ਪੰਧੇਰ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ Punjab ਦਾ ਜਿਹੜਾ ਬਾਈ ਹਜ਼ਾਰ ਕਰੋੜ ਰੁਪਏ ਦਾ ਵਪਾਰ ਦੇ ਪੱਖੋਂ ਨੁਕਸਾਨ ਹੋਇਆ, ਉਸ ਦੇ ਲਈ ਕੇਂਦਰ ਸਰਕਾਰ ਜ਼ਿੰਮੇਵਾਰ ਹੈ। ਕਾਲੀ ਦੀਵਾਲੀ ਜਿਹੜੀ ਮਨਾਈ ਜਾ ਰਹੀ ਹੈ, ਇਸ ਦੇ ਲਈ ਵੀ ਤਿਆਰੀਆਂ ਬਕਾਇਦਾ ਤੌਰ ਤੇ ਸ਼ੁਰੂ ਕਰ ਦਿੱਤੀਆਂ ਗਈਆਂ ਨੇ।
ਕੇਂਦਰ ਸਰਕਾਰ ਦੇ ਨਾਲ ਜਿਹੜੀ ਤੇਰਾਂ ਤਰੀਕ ਨੂੰ ਮੀਟਿੰਗ ਹੋਈ ਹੈ, ਉਸ ਬਾਰੇ ਭਾਵੇਂ ਲਿਖਤੀ ਤੌਰ ਤੇ ਕੋਈ ਸੁਨੇਹਾ ਨਹੀਂ ਆਇਆ, ਪਰ ਸਰਵਣ ਸਿੰਘ ਪੰਧੇਰ ਦਾ ਕਹਿਣਾ ਹੈ ਕਿ ਗੱਲਬਾਤ ਹੋਣ ਦੇ ਲਈ ਇੱਕ ਸੁਹਿਰਦਤਾ ਦਾ ਮਾਹੌਲ ਜਿਹੜਾ ਹੈ ਉਹ ਪੈਦਾ ਕਰਨਾ ਚਾਹੀਦਾ ਤੇ ਉਸ ਦੇ ਲਈ ਮਾਲ ਗੱਡੀਆਂ ਜਿਹੜੀਆਂ ਨੇ ਉਹ ਚਲਾ ਦੇਣੀਆਂ ਚਾਹੀਦੀਆਂ ਨੇ। ਕੇਂਦਰ ਸਰਕਾਰ ਨੂੰ ਜਿਹੜਾ ਵੱਡਾ ਦਿਲ ਕਰਕੇ ਜਿਹੜੀ ਆ ਇੱਕ ਗੱਲਬਾਤ ਦਾ ਮਾਹੌਲ ਤਿਆਰ ਕਰਨਾ ਹੋਵੇ ਤੇ ਉਸ ਦੇ ਲਈ ਪਹਿਲਾਂ ਮਾਲ ਗੱਡੀਆਂ ਚਲਾਉਣੀਆਂ ਚਾਹੀਦੀਆਂ ਨੇ।
ਖੇਤੀ ਕਾਨੂੰਨਾਂ ਖਿਲਾਫ ਕਿਸਾਨਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਵਿਰੁੱਧ ਆਰ-ਪਾਰ ਦੀ ਲੜਾਈ ਵਿੱਢੀ ਹੋਈ ਹੈ। Punjab ਦੇ ਵਿੱਚ ਕਿਸਾਨਾਂ ਦੇ ਵੱਲੋਂ ਲਗਾਤਾਰ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਵਿੱਚ ਕਿਸਾਨਾਂ ਦੇ ਵੱਲੋਂ ਦਿੱਤਾ ਜਾ ਰਿਹਾ ਧਰਨਾ ਅੜਤਾਲੀਵੇਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ ਹੈ। ਇਸ ਧਰਨੇ ਦੌਰਾਨ ਕਿਸਾਨਾਂ ਨੇ Punjab ਦੇ ਮੁੱਖ ਮੰਤਰੀ CAPTAIN AMARINDER SINGH ਨੂੰ ਵੀ ਠੋਕਵਾਂ ਜਵਾਬ ਦਿੱਤਾ। ਕਿਸਾਨਾਂ ਨੇ ਕਿਹਾ ਕਿ ਉਹ Punjab ਦੇ ਵਿੱਚ ਮਾਲ ਗੱਡੀਆਂ ਤਾਂ ਚੱਲਣ ਦੇਣਗੇ, ਪਰ ਪੈਸੰਜਰ ਗੱਡੀਆਂ ਨੂੰ ਰਾਹ ਨਹੀਂ ਦੇਣਗੇ। ਇਸ ਦੇ ਨਾਲ ਹੀ ਕਿਸਾਨਾਂ ਨੇ ਕਾਲੀ ਦੀਵਾਲੀ ਮਨਾਉਣ ਦਾ ਵੀ ਐਲਾਨ ਕੀਤਾ ਹੈ।
ਵੇਖੋ ਜੀ, ਜਿਹੜਾ ਪੈਸੰਜਰ ਗੱਡੀਆਂ ਬਾਰੇ ਸੀ ਆਪਣਾ ਜਿਹੜੇ ਕੈਪਟਨ ਸਾਹਿਬ ਆ ਉਹ ਇਹ ਅਪੀਲ ਕਰ ਰਹੇ ਆ। ਅਸੀਂ ਕਹਿੰਦੇ ਪਹਿਲੋਂ ਮਾਲ ਗੱਡੀਆਂ ਦੀ ਕੀਤੀ ਸੀ, ਮਾਲ ਗੱਡੀਆਂ ਦਾ ਜਿਹੜਾ ਲੋਕ ਹਿੱਤਾਂ ਨੂੰ ਵੇਖਦੇ ਆ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਜਿਹੜਾ ਰੇਲਾਂ ਖਾਲੀ ਕਰਕੇ ਤੇ ਇਹਨਾਂ ਨੂੰ ਲਾਂਘਾ ਦੇ ਦਿੱਤਾ ਵੀ ਇਹ ਮਾਲ ਗੱਡੀਆਂ ਜਿਹੜੀਆਂ ਵਾ ਚਲਾਈਆਂ ਜਾਣ, ਪਰ ਹੁਣ ਜਿਹੜਾ ਵਾ ਇਹ ਨਾਲ ਪੈਸੰਜਰ ਗੱਡੀਆਂ ਦੀ ਜਿਹੜੀ ਆ ਉਹ ਆੜ ਦੇ ਵਿੱਚ ਜਿਹੜੀਆਂ ਉਹਨਾਂ ਨੂੰ ਰੋਕ ਕੇ ਨਾਲ ਹੀ ਮਾਲ ਗੱਡੀਆਂ ਬੰਦ ਕਰਕੇ ਇਹ ਇੱਕ ਮੋਦੀ ਸਰਕਾਰ ਦਾ ਜਿਹੜਾ ਅੜੀਅਲ ਰਵੱਈਆ ਵਾ ਤੇ ਉਹਦੇ ਨਾਲ ਜਿਹੜਾ ਕੈਪਟਨ ਸਰਕਾਰ ਆ ਜਿਹੜੀ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰ ਰਹੇ ਕਿ ਕੇਂਦਰ ਸਰਕਾਰ ਨੂੰ ਅਪੀਲ ਕਰਨੀ ਚਾਹੀਦੀ ਆ ਵੀ ਮਾਲ ਗੱਡੀਆਂ ਚਲਾਈਆਂ ਜਾਣ ਤੇ ਮਾਲ ਗੱਡੀਆਂ ਚਲਾ ਕੇ ਤੇ ਜਿਹੜੀ ਮਾਲ ਦੀ ਢੋਆ ਢੁਆਈ ਜ਼ਰੂਰੀ ਵਸਤਾਂ ਦੀ ਆ ਉਹ ਸਪਲਾਈ ਜਿਹੜੀ ਆ ਉਹਨੂੰ ਜਿਹੜਾ ਵਾ ਚਾਲੂ ਕੀਤਾ ਜਾਵੇ। ਅਸੀਂ ਕਹਿੰਦੇ ਮਾਲ ਗੱਡੀਆਂ ਤੇ ਚਲਾਉਣੀਆਂ ਚਾਹੀਦੀਆਂ। ਜੇ ਕੇਂਦਰ ਸਰਕਾਰ ਕਹਿ ਰਹੀ ਆ ਵੀ ਪੈਸੰਜਰ ਨਾਲ ਚੱਲੀਆਂ, ਪੈਸੰਜਰ ਪਹਿਲੋਂ ਲੋਕਡਾਊਨ ਦੇ ਵਿੱਚ ਕੱਲੀਆਂ ਮਾਲ ਚੱਲਦੀਆਂ ਰਹੀਆਂ, ਉਦੋਂ ਕਿਉਂ ਨਹੀਂ ਪੈਸੰਜਰ ਚੱਲੀਆਂ? ਇਹਦਾ ਪੈਸੰਜਰ ਦਾ ਕੋਈ ਨਾਲ ਮੇਲ ਨਹੀਂਗਾ। ਇੱਕ ਬਹਾਨਾ ਬਣਾ ਕੇ Punjab ਦੀ ਜਿਹੜੀ ਆਰਥਿਕ ਨਾਕਾਬੰਦੀ ਕੀਤੀ ਜਾ ਰਹੀ ਆ ਔਰ ਦੂਜੇ ਬੰਨੇ ਕਿਸਾਨ ਜਥੇਬੰਦੀਆਂ ਨੂੰ ਗੱਲਬਾਤ ਦਾ ਜਿਹੜਾ ਸੱਦਾ ਵੀ ਦਿੱਤਾ ਰਿਹਾ ਜੋ ਮੀਡੀਆ ਮੀਡੀਆ ਵਿੱਚ ਆ ਰਿਹਾ ਵਾ, ਪਰ ਉਹਦੇ ਵਾਸਤੇ ਨਾਲ ਭਾਜਪਾ ਦੇ ਆਗੂ ਜਿਹੜੇ ਆ ਉਹ ਕੀ ਕਹਿ ਰਹੇ ਵੀ ਅਸੀਂ ਗੱਲਬਾਤ ਲਈ ਮਾਹੌਲ ਜਿਹੜਾ ਵਾ ਸਾਜ਼ਗਾਰ ਬਣਾ ਰਹੇ ਆ, ਸੁਖਾਲਾ ਬਣਾ ਰਹੇ ਆ।
ਪਹਿਲਾਂ ਪੈਸੰਜਰ ਉਹ ਪੈਸੰਜਰ ਟ੍ਰੇਨਾਂ ਦੀ ਗੱਲ, ਕਿਉਂਕਿ ਮੁੱਖ ਮੰਤਰੀ ਇਹ ਕਹਿ ਰਹੇ ਨੇ ਕਿ ਜਿਹੜੇ ਤਿਉਹਾਰਾਂ ਦੇ ਦਿਨ ਨੇ, ਲੋਕ ਆਪਣੇ ਘਰਾਂ ਨੂੰ ਆਉਣਾ ਚਾਹੁੰਦੇ ਨੇ, ਕਿਤੇ ਨਾ ਕਿਤੇ ਜਿਹੜੇ ਜਵਾਨਾਂ ਦੀ ਸਪਲਾਈ ਵੀ ਪ੍ਰਭਾਵਿਤ ਹੁੰਦੀ ਹੈ, ਇਸ ਕਰਕੇ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ।
ਬਿਲਕੁਲ ਜੀ, ਮੈਂ ਅਸੀਂ ਕਹਿੰਦੇ ਆ ਵੀ ਸਾਰੀਆਂ ਗੱਡੀਆਂ ਚਲਾ ਲੈਣ ਤੇ ਇਹਦੇ ਵਾਸਤੇ ਕਾਨੂੰਨ ਰੱਦ ਕਰ ਦੇਣ, ਅਸੀਂ ਕੀ ਲੈਣਾ ਦੇਣਾ, ਅਸੀਂ ਰੋਕਦੇ ਨਹੀਂ। ਸਾਰੀਆਂ ਗੱਡੀਆਂ ਪੈਸੰਜਰ ਵੀ ਚਲਾ ਲੈਣ, ਮੇਲ ਵੀ ਚਲਾ ਲੈਣ, ਜੋ ਹੈਗਾ ਚਲਾ ਲੈਣ, ਕੋਈ ਰੋਕ ਨਹੀਂ, ਪਰ ਉਹਦੇ ਵਾਸਤੇ ਕਾਨੂੰਨ ਤਾਂ ਰੱਦ ਕਰਨ। ਜੇ ਕਾਨੂੰਨ ਰੱਦ ਨਹੀਂ ਕਰਦੇ ਤੇ ਅਸੀਂ ਪੈਸੰਜਰ ਗੱਡੀਆਂ ਜਿਹੜੀਆਂ ਉਹ ਰੋਕਾਂਗੇ। ਮਾਲ ਗੱਡੀਆਂ ਵਾਸਤੇ ਜਿਹੜਾ ਅਸੀਂ ਖੋਲ੍ਹਿਆ, ਪਟੜੀਆਂ ਜਿਹੜੀਆਂ ਵਾ ਖਾਲੀ ਕੀਤੀਆਂ ਵਾ। ਜਿਹੜੀ ਅਪੀਲ ਕਿਸਾਨਾਂ ਮਜ਼ਦੂਰਾਂ ਨੂੰ, Punjab ਦੇ ਲੋਕਾਂ ਨੂੰ ਕੈਪਟਨ ਸਾਹਿਬ ਕਰ ਰਹੇ, ਇਹ ਜਿਹੜਾ ਵਾ ਇਹ ਕੇਂਦਰ ਦੇ ਉੱਤੇ ਦਬਾਅ ਪਾਉਣਾ ਚਾਹੀਦਾ, ਉਹਨਾਂ ਨੂੰ ਅਪੀਲ ਕਰਕੇ ਮਾਲ ਗੱਡੀਆਂ ਜਿਹੜੀਆਂ ਚਲਾਉਣੀਆਂ ਚਾਹੀਦੀਆਂ।
ਤੇਰਾਂ ਜਿਹੜੀ ਤੁਸੀਂ ਮੀਟਿੰਗ ਦੀ ਗੱਲ ਕੀਤੀ, ਤੇਰਾਂ ਤਰੀਕ ਨੂੰ ਫਿਰ ਇੱਕ ਮੀਟਿੰਗ ਜਿਹੜੀ ਬੁਲਾਈ ਕੇਂਦਰ ਸਰਕਾਰ ਨੇ, ਜੋ ਖਬਰਾਂ ਆ ਰਹੀਆਂ ਨੇ, ਕੀ ਉਸ ਦੇ ਵਿੱਚ ਤੁਸੀਂ ਜਾਓਗੇ ਜਾਂ ਨਹੀਂ ਜਾਓਗੇ?
ਵੇਖੋ ਜੀ, ਅਜੇ ਤੱਕ ਤੇ ਜਿਹੜਾ ਵਾ ਸਿਰਫ ਮੀਡੀਆ ਦੇ ਵਿੱਚ ਇਹ ਮੀਟਿੰਗ ਬਾਰੇ ਆਇਆ ਵਾ, ਅਜੇ ਤੱਕ ਕੋਈ ਸੱਦਾ ਪੱਤਰ ਲਿਖਤੀ ਤੌਰ ਤੇ ਜਥੇਬੰਦੀਆਂ ਨੂੰ ਨਹੀਂ ਆਇਆ। ਜਥੇਬੰਦੀਆਂ ਨੂੰ ਲਿਖਤੀ ਸੱਦਾ ਪੱਤਰ ਆਊਗਾ ਤੇ ਫਿਰ ਉਹਦੇ ਵਿੱਚ ਕੋ ਗਾਂਹ ਵਿਚਾਰ ਚਰਚਾ, ਉਹਦੇ ਤੇ ਸੋਚ ਵਿਚਾਰ ਜਿਹੜੀ ਕੀਤੀ ਜਾਊਗੀ।
ਪਰ ਇਹ ਤੁਹਾਨੂੰ ਲੱਗਦਾ ਕਿ ਮਾਹੌਲ ਹੈਗਾ, ਗੱਲਬਾਤ ਹੋਣ ਵਾਲਾ ਮਾਹੌਲ ਹੋ ਸਕਦਾ ਜੇ ਤੁਹਾਨੂੰ ਕੋਈ ਕਿਸੇ ਇੱਕ ਪ੍ਰੋਪਰ ਚੈਨਲ ਰਾਹੀਂ ਜੇ ਤੁਹਾਨੂੰ ਸੱਦਾ ਆਉਂਦਾ ਤੇ?
ਵੇਖੋ ਜੀ, ਕਿਸਾਨ ਜਥੇਬੰਦੀਆਂ ਕਦੀ ਵੀ ਟੇਬਲ ਟਾਕ ਤੋਂ ਨਹੀਂ ਭੱਜਦੀਆਂ, ਬਸ਼ਰਤੇ ਕਿ ਉਹ ਮਾਹੌਲ ਜਿਹੜਾ ਵਾ ਉਹ ਸਾਜ਼ਗਰ ਹੋਣਾ ਚਾਹੀਦਾ ਵਾ, ਸੁਖਾਵਾਂ ਮਾਹੌਲ ਹੋਣਾ ਚਾਹੀਦਾ ਗੱਲਬਾਤ ਨਾਲ, ਜਿਹਦੇ ਨਾਲ ਕੋਈ ਮਸਲੇ ਦਾ ਹੱਲ ਕੱਢਿਆ ਜਾਵੇ ਤੇ ਖੁਦ ਮੰਤਰੀ ਬਹਿ ਕੇ ਉਹ ਮਸਲੇ ਨੂੰ ਹੱਲ ਕਰਨ ਵਾਸਤੇ ਇਹ ਮੀਟਿੰਗ ਅਟੈਂਡ ਕਰਨ ਤੇ ਸੱਦਾ ਪੱਤਰ ਆਊ ਤੇ ਵਿਚਾਰ ਚਰਚਾ ਜ਼ਰੂਰ ਜਥੇਬੰਦੀਆਂ ਕਰਨਗੀਆਂ।
ਚੱਬਾ ਸਾਹਿਬ, ਰੇਲਵੇ ਵਿਭਾਗ ਦੀ ਜੇ ਗੱਲ ਕੀਤੀ ਜਾਵੇ ਤਾਂ ਰੇਲਵੇ ਡਿਪਾਰਟਮੈਂਟ ਇਹ ਗੱਲ ਕਹਿ ਰਿਹਾ ਕਿ ਮਾਲ ਗੱਡੀਆਂ ਕੱਲੀਆਂ ਨਹੀਂ ਚੱਲ ਸਕਦੀਆਂ, ਪੈਸੇਂਜਰ ਟ੍ਰੇਨਾਂ ਚੱਲਣਗੀਆਂ ਤੇ ਨਾਲ ਹੀ ਚੱਲਣਗੀਆਂ, ਦੋਵੇਂ ਇਕੱਠੀਆਂ ਚੱਲਣਗੀਆਂ। ਤਾਂ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ ਤੁਸੀਂ ਰੇਲਵੇ ਡਿਪਾਰਟਮੈਂਟ?
ਵੇਖੋ ਜੀ, ਇਹ ਬਿਆਨ ਜਿਹੜਾ ਵਾ ਗੱਲਬਾਤ ਦੇ ਵਿੱਚ ਅੜਿੱਕਾ ਪਾਉਣ ਵਾਲੀ ਗੱਲ ਆ। ਅਸੀਂ ਕਹਿੰਦੇ ਵੀ ਪਿੱਛੇ ਲੋਕਡਾਊਨ ਦੇ ਵਿੱਚ ਛੇ ਸੱਤ ਮਹੀਨੇ ਬੰਦ ਰਹੀਆਂ, ਉਦੋਂ ਕੱਲੀਆਂ ਮਾਲ ਗੱਡੀਆਂ ਚੱਲੀਆਂ, ਪੈਸੰਜਰ ਬੰਦ ਰਹੀਆਂ, ਉਦੋਂ ਕਿਵੇਂ ਚੱਲ ਗਈਆਂ? ਉਦੋਂ ਕਿਉਂ ਨਾ ਨਾਲ ਇਹਨਾਂ ਪੈਸੰਜਰ ਗੱਡੀਆਂ ਚਲਾਈਆਂ? ਇਹ ਤੇ ਇੱਕ Punjab ਦੀ ਨਾਕਾਬੰਦੀ ਕਰਨ ਵਾਸਤੇ ਤੇ ਪੂਰਾ ਦਬਾਅ ਪਾਉਣ ਵਾਸਤੇ ਵੀ ਕਿਸੇ ਨਾ ਕਿਸੇ ਤਰੀਕੇ ਜਿਹੜਾ ਵਾ ਇਹਨਾਂ ਦੇ ਧਰਨੇ ਉਠਾਏ ਜਾਣ, ਇਹਨਾਂ ਦੇ ਧਰਨੇ ਤਾਰਪੀਡੋ ਕੀਤੇ ਜਾਣ ਤੇ ਇਹ Punjab ਦੇ ਉੱਤੇ ਪੂਰਾ ਜਿਹੜਾ ਵਾ ਦਬਾਅ ਪਾਇਆ ਜਾਵੇ। ਇਸ ਕਰਕੇ ਜਿਹੜਾ ਵਾ ਇਹੋ ਜਿਹੇ ਬਿਆਨ ਜਿਹੜੇ ਰੇਲਵੇ ਵੱਲੋਂ ਜਾਂ ਹੋਰ ਜਿਹੜੇ ਦਿੱਤੇ ਜਾ ਰਹੇ ਆ, ਬਿਲਕੁਲੋਂ ਗੱਲਬਾਤ ਦੇ ਵਿੱਚ ਅੜਿੱਕਾ ਡਾਉਣ ਵਾਲੇ ਜਿਹੜੇ ਆ ਬਿਆਨ ਹੈ।
ਚੱਬਾ ਸਾਹਿਬ, ਵਪਾਰ ਦੇ ਮਾਮਲੇ ਦੀ ਜਿਹੜੀ ਗੱਲ ਕੀਤੀ ਜਾਵੇ ਤਾਂ ਤਕਰੀਬਨ ਬਾਈ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਜਿਹੜਾ ਹੋ ਚੁੱਕਾ Punjab ਦਾ, ਤਾਂ ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਵੇਖੋ ਜੀ, ਉਹ ਨੁਕਸਾਨ ਜਿਹੜਾ ਹੋਇਆ ਇਹਦੇ ਵਾਸਤੇ ਸਾਡੀ ਕੇਂਦਰ ਸਰਕਾਰ ਜ਼ਿੰਮੇਵਾਰ ਆ, ਜਿਹਦੇ ਕਰਕੇ ਇਹ ਮਾਲ ਗੱਡੀਆਂ ਬੰਦ ਹੋਈਆਂ ਵਾ ਜਾਂ ਪੈਸੰਜਰ ਬੰਦ ਹੋਈਆਂ ਵਾ। ਜੇ ਮਾਲ ਇਹ ਸੋਚਦੀਆਂ ਕੇਂਦਰ ਸਰਕਾਰਾਂ ਕਾਨੂੰਨਾਂ ਬਾਰੇ ਤੇ ਅੱਜ ਸ਼ਾਇਦ ਇਹ ਨੁਕਸਾਨ ਨਾ ਹੁੰਦਾ, ਪਰ ਇਹਦੇ ਨਾਲ ਵੀ ਜਿਹੜਾ ਇਹ ਜ਼ਿੰਮੇਵਾਰ ਕੇਂਦਰ ਸਰਕਾਰ ਆ, ਵਪਾਰੀ ਵਰਗ ਤੇ ਆਮ ਲੋਕ ਜਿਹੜੇ ਆ ਕਿਸਾਨਾਂ ਦੇ ਅੰਦੋਲਨ ਦੇ ਨਾਲ ਸਹਿਮਤ ਆ, ਕਿਉਂਕਿ ਉਹਨਾਂ ਨੂੰ ਪਤਾ ਕਿਸਾਨਾਂ ਦਾ ਅੰਦੋਲਨ ਜਾਇਜ਼ ਆ ਤੇ ਮਾਲ ਗੱਡੀਆਂ ਵਾਸਤੇ ਲਾਂਘਾ ਦਿੱਤਾ ਹੈ, ਸਰਕਾਰ ਨੇ ਨਹੀਂ ਚਲਾਈਆਂ, ਜਿਹਦੇ ਕਾਰਨ ਨੁਕਸਾਨ ਆ। ਜਿੱਦਣ ਦਾ ਇਹ ਮਾਲ ਗੱਡੀਆਂ ਲਈ ਲਾਂਘਾ ਦਿੱਤਾ, ਜੇ ਚਲਾਉਂਦੀਆਂ ਤੇ ਸ਼ਾਇਦ ਐਡਾ ਨੁਕਸਾਨ ਜਿਹੜਾ ਨਾ ਹੁੰਦਾ।
ਚੱਬਾ ਸਾਹਿਬ, ਆਖਰੀ ਸਵਾਲ, ਕਾਲੀ ਦੀਵਾਲੀ ਇਸ ਵਾਰ ਕਿਸਾਨ ਮਨਾਉਣ ਜਾ ਰਹੇ ਨੇ?
ਬਿਲਕੁਲ ਜੀ, ਸਾਡੀ ਜਿਹੜੀ ਆ ਦੀਵਾਲੀ ਆ ਅਸੀਂ ਕਾਲੀ ਮਨਾਵਾਂਗੇ, ਕਾਲੀਆਂ ਝੰਡੀਆਂ ਜਿਹੜੀਆਂ ਘਰਾਂ ਤੇ ਲਾਵਾਂਗੇ, ਗੱਡੀਆਂ ਤੇ ਲਾਵਾਂਗੇ, ਦਫ਼ਤਰਾਂ ਤੇ ਲਾਵਾਂਗੇ, ਦੁਕਾਨਾਂ ਤੇ ਲਾਵਾਂਗੇ। ਵੱਡੇ ਪੱਧਰ ਤੇ ਜਿਹੜੀ ਆ ਕਾਲੀ ਦੀਵਾਲੀ ਮਨਾਈ ਜਾਵੇਗੀ, ਕਿਉਂਕਿ ਸਾਡਾ ਸਾਰਾ ਕੁਝ ਖੋਹ ਕੇ ਕਾਰਪੋਰੇਟਾਂ ਨੂੰ ਦਿੱਤਾ ਜਾ ਰਿਹਾ ਤੇ ਸਾਡੀ ਕਾਹਦੀ ਦੀਵਾਲੀ? ਦੀਵਾਲੀ ਤੇ ਕਾਰਪੋਰੇਟਾਂ ਦੀ ਆ। ਇਸ ਕਰਕੇ ਅਸੀਂ ਤੇ ਕਾਲੀ ਦੀਵਾਲੀ ਮਨਾਉਣ ਦਾ ਜਿਹੜਾ ਐਲਾਨ ਕੀਤਾ ਵਾ, ਉਦਣ ਕੇਂਦਰ ਸਰਕਾਰ ਦੇ ਪਿੰਡ ਪੱਧਰ ਤੇ ਜਿਹੜੇ ਨਾਲ ਪੁਤਲੇ ਵੀ ਫੂਕੇ ਜਾਣਗੇ।
ਵੇਖੋ ਜੀ, ਕਾਲੀ ਦੀਵਾਲੀ ਜਦੋਂ ਸਾਡੇ ਘਰ ਉਜਾੜਨ ਵਾਲੇ, ਪੂਰੇ Punjab ਨੂੰ ਉਜਾੜਨ ਵਾਲੇ, ਪੂਰੇ Punjab ਦੇ ਲੋਕਾਂ ਦੇ ਕਿੱਤੇ ਤਬਾਹ ਕਰਨ ਵਾਲੇ ਕਾਨੂੰਨ ਸਰਕਾਰ ਕੇਂਦਰ ਦੀ ਲੈ ਕੇ ਆ ਰਹੀ ਆ, ਤੇ ਉਹਦੇ ਵਿੱਚੋਂ ਪੂਰੇ ਭਾਰਤ ਦੇ ਵਿੱਚ ਜਿਹੜਾ ਅੰਦੋਲਨ ਪੂਰੇ ਸਿਖਰਾਂ ਤੇ ਪਹੁੰਚ ਗਿਆ, ਇਹਦੋਂ ਕਾ ਯੂਐਨਓ ਤੱਕ ਚਲੇ ਗਿਆ ਤੇ ਕੇਂਦਰ ਸਰਕਾਰ ਦੇ ਕੰਨਾਂ ਦੇ ਉੱਤੇ ਕੋਈ ਜੂੰ ਨਹੀਂ ਸਰਕ ਰਹੀ। ਇਸ ਕਰਕੇ ਜਿਹੜਾ ਕਾਲੀ ਦੀਵਾਲੀ ਮਨਾਉਣ ਦਾ ਫੈਸਲਾ ਜਥੇਬੰਦੀ ਨੇ ਕੀਤਾ ਵਾ, ਤੇ ਅਸੀਂ ਇਹਨੂੰ ਜਿਹੜਾ ਵਾ ਪਿੰਡ ਪੱਧਰ ਤੇ ਆਪਣੀਆਂ ਘਰਾਂ ਤੇ, ਗੱਡੀਆਂ ਤੇ ਜੋ ਵੀ ਹੈ ਮਤਲਬ ਕਿ ਜਿਹੜੇ ਆ ਕਾਲੇ ਝੰਡੇ ਲਾ ਕੇ ਮੋਦੀ ਸਰਕਾਰ ਦੇ ਪੁਤਲੇ ਵੀ ਜਿਹੜੇ ਆ ਪਿੰਡਾਂ ਦੇ ਵਿੱਚ ਫੂਕਾਂਗੇ।
ਕਲੇਰਵਾਲਾ ਸਾਹਿਬ, ਤੁਹਾਨੂੰ ਲੱਗਦਾ ਕਿ ਇਸ ਦੇ ਨਾਲ ਲੋਕ ਸਮਰਥਨ ਕਰਨਗੇ ਇਸ ਫੈਸਲੇ ਦਾ ਜਿਹੜਾ ਤੁਸੀਂ ਕਾਲੀ ਦੀਵਾਲੀ ਮਨਾਉਣ ਦਾ ਫੈਸਲਾ ਲਿਆ?
ਬਿਲਕੁਲ ਜੀ, ਪੂਰੇ ਭਾਰਤ ਦੇ ਵਿੱਚ ਲੋਕ ਇਹਦਾ ਸਮਰਥਨ ਕਰਨਗੇ ਤੇ ਕਰ ਵੀ ਰਹੇ ਆ। ਇਹਦੋਂ ਕਾ ਇਕੱਲੇ ਕਿਸਾਨ ਮਜ਼ਦੂਰ ਨਹੀਂ ਕਰ ਰਹੇ, ਦੂਜੇ ਵਰਗਾਂ ਦੇ ਲੋਕ ਜੇ ਕਿਸੇ ਵੀ ਕਾਰੋਬਾਰ ਨਾਲ ਕੋਈ ਕੋਈ ਟਰਾਂਸਪੋਰਟਰ ਆ, ਕੋਈ ਦੁਕਾਨਦਾਰ ਆ, ਰੇਹੜੀ ਫੜੀ ਵਾਲਾ, ਸਾਰੇ ਜਿਹੜੇ ਕਿੱਤੇ ਕੋਈ ਵੀ ਕਿੱਤਾ ਕੋਈ ਕਰਦਾ, ਹਰ ਇੱਕ ਕਿੱਤੇ ਵਾਲੇ ਜਿਹੜੇ ਇਹਦਾ ਸਮਰਥਨ ਦੇ ਰਹੇ ਆ।
ਕਲੇਰਵਾਲਾ ਸਾਹਿਬ, ਜੇ ਹੁਣ ਗੱਲ ਕਰ ਲਈਏ Punjab ਦੇ ਮੁੱਖ ਮੰਤਰੀ CAPTAIN AMARINDER SINGH ਦੇ ਬਿਆਨ ਦੀ ਕਿ ਉਹਨਾਂ ਨੇ ਕਿਹਾ ਕਿ ਕਿਸਾਨ ਜਿਹੜੇ ਨੇ ਪੈਸੇਂਜਰ ਗੱਡੀਆਂ ਨੂੰ ਚੱਲਣ ਦੇਣ, ਤਾਂ ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਮੁੱਖ ਮੰਤਰੀ ਲਗਾਤਾਰ ਅਪੀਲ ਕਰ ਰਹੇ, ਤਰਕ ਉਹਨਾਂ ਦਾ ਇਹ ਆ ਕਿ ਜਿਹੜੇ ਬਹੁਤ ਸਾਰੇ ਲੋਕ ਨੇ ਤਿਉਹਾਰਾਂ ਤੇ ਆਪਣੇ ਘਰਾਂ ਨੂੰ ਆਉਣਾ ਚਾਹੁੰਦੇ ਨੇ, ਤਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵੇਖੋ ਜੀ, ਕੈਪਟਨ ਸਾਹਿਬ ਜੋ ਇੱਧਰ ਨੂੰ ਕਹਿ ਰਹੇ ਆ ਉਹ ਕੇਂਦਰ ਸਰਕਾਰ ਨੂੰ ਕਹਿਣਾ ਚਾਹੀਦਾ। ਤੋ ਜੋ ਕੁਝ ਜਿਹੜੇ ਕਾਨੂੰਨ ਆ ਰਹੇ ਆ, ਕੇਂਦਰ ਸਰਕਾਰ ਨੇ ਕਦੇ ਸਾਈਨ ਕੀਤੇ ਸੀ ਜਾ ਕੇ, ਅੱਜ ਹੱਥਾਂ ਨਾਲ ਦਿੱਤੀਆਂ ਦੰਦਾਂ ਨਾਲ ਖੋਲਣ ਵਾਲੀ ਕੈਪਟਨ ਸਾਹਿਬ ਦੀ ਗੱਲ ਆ ਕਿ ਇਹ ਕੈਪਟਨ ਸਾਹਿਬ ਕੇਂਦਰ ਨੂੰ ਕਹਿਣ, ਕਿਸਾਨਾਂ ਨੇ ਰੇਲਾਂ ਨਹੀਂ ਰੋਕੀਆਂ, ਕਿਸਾਨਾਂ ਨੇ ਜਿਹੜੇ ਮਾਲ ਗੱਡੀਆਂ ਸੀਗੀਆਂ ਉਹਨਾਂ ਨੂੰ ਲਾਂਘਾ ਦਿੱਤਾ ਵਾ। ਇਹਨਾਂ ਨੇ ਹੁਣ ਇੱਥੇ ਲਿਆ ਕੇ ਕੰਮ ਫਸਾ ਲਿਆ ਕਿ ਸਾਨੂੰ ਜਿਹੜਾ ਵਾ ਪੈਸੰਜਰ ਗੱਡੀਆਂ ਨੂੰ ਲਾਂਘਾ ਦਿੱਤਾ ਜਾਵੇ। ਸੋ ਇਹ ਇੱਕ ਬਦਲੇ ਦੀ ਭਾਵਨਾ ਚੋਂ ਜੋ ਕੁਝ ਨਿਕਲ ਕੇ ਆ ਰਿਹਾ ਵਾ। ਸੋ ਕਦੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਆ ਜਾਂ ਸਮੇਂ ਦੀਆਂ ਸਰਕਾਰਾਂ, ਉਹ ਇਦਾਂ ਦੀਆਂ ਸਟ੍ਰਾਈਕ ਦੇ ਵਿੱਚ ਮੱਧਾ ਨਹੀਂ ਰੱਖਦੇ ਹੁੰਦੇ। ਹਾਂ, ਲੋਕਾਂ ਦੇ ਗਿਲੇ ਸ਼ਿਕਵੇ ਸਰਕਾਰ ਪ੍ਰਤੀ ਹੈਗੇ, ਲੋਕ ਰੱਖਣਗੇ ਤੇ ਸਰਕਾਰ ਆਪਣਾ ਫੈਸਲਾ ਕਰੇ ਕਿ ਮਤਲਬ ਜੋ ਲੋਕਾਂ ਦੇ ਵਡੇਰੇ ਹਿੱਤਾਂ ਨੂੰ ਧਿਆਨ 'ਚ ਰੱਖਦਿਆਂ ਸਰਕਾਰ ਫੈਸਲੇ ਲਵੇ।
ਜਿਹੜਾ ਵਿਤਕਰੇ ਦਾ ਰਵੱਈਆ ਹੈ ਕੇਂਦਰ ਸਰਕਾਰ ਦਾ ਜਾਂ Punjab ਸਰਕਾਰ ਦਾ ਜੀ?
ਵੇਖੋ ਜੀ, ਕੇਂਦਰ ਸਰਕਾਰ ਇਸ ਵੇਲੇ ਵਿਤਕਰੇ ਵਾਲਾ ਦੂਜੇ ਸੂਬਿਆਂ ਨਾਲੋਂ Punjab ਨੂੰ ਜਿਹੜਾ ਵਿਤਕਰੇ ਨਾਲ ਵੇਖ ਰਿਹਾ ਵਾ, ਇੱਕ ਨਜ਼ਰ ਨਾਲ ਵੇਖਣਾ ਚਾਹੀਦਾ ਪੀਐਮ ਸਾਹਿਬ ਨੂੰ। ਹਾਂ, ਇਹਦੇ ਵਿੱਚ ਸੂਬਿਆਂ ਵਾਲੀਆਂ ਸਰਕਾਰਾਂ ਵੀ ਜਿਹੜੀਆਂ, ਇਹ ਨਹੀਂ ਕਹਿੰਦੇ ਕਿ ਸੂਬੇ ਵਾਲੀਆਂ ਸਰਕਾਰਾਂ ਚੰਗੀਆਂ, ਸੂਬੇ ਵਾਲੀਆਂ ਸਰਕਾਰਾਂ ਵੀ ਕੇਂਦਰ ਦੀ ਹੀ ਬੋਲੀ ਬੋਲ ਰਹੀਆਂ ਵਾ।
ਰੇਲਵੇ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਕਲੇਰਵਾਲਾ ਸਾਹਿਬ ਕਿ ਰੇਲਵੇ ਨੇ ਕਿਹਾ ਕਿ ਪੈਸੇਂਜਰ ਗੱਡੀਆਂ ਤੇ ਮਾਲ ਗੱਡੀਆਂ ਇਕੱਠੀਆਂ ਚੱਲ ਸਕਦੀਆਂ, ਅਲੱਗ-ਅਲੱਗ ਨਹੀਂ ਚੱਲ ਸਕਦੀਆਂ?
ਵੇਖੋ ਜੀ, ਇਹ ਕਹਿਣ ਦੀਆਂ ਗੱਲਾਂ ਵਾ। ਆ ਕਰੋ, ਜਦੋਂ ਵੀ ਕੋਈ ਕਿਤੇ ਐਕਸੀਡੈਂਟ ਹੋ ਜਾਂਦਾ ਜਾਂ ਇਹਨਾਂ ਨੂੰ ਕੋਈ ਖਤਰਾ ਹੁੰਦਾ ਤੇ ਪਹਿਲਾਂ ਮਾਲ ਗੱਡੀਆਂ ਜਿਹੜੀਆਂ ਚਲਾ ਕੇ ਹੀ ਇਹਨੂੰ ਆਪਣੇ ਲਾਈਨ ਨੂੰ ਚੈੱਕ ਕਰਦੇ ਆ। ਤੇ ਆਪਣੇ ਜਿਹੜਾ ਕਰੋਨਾ ਤੋਂ ਬਾਅਦ ਦੇ ਵਿੱਚ ਬੜੇ ਦਿਨ ਲੋਕਡਾਊਨ ਤੋਂ ਬਾਅਦ ਦੇ ਵਿੱਚ ਜਿਹੜੀਆਂ ਰੇਲਾਂ ਬੰਦ ਰਹੀਆਂ ਲੋਕਡਾਊਨ ਦੇ ਵਿੱਚ, ਤੇ ਉਸ ਤੋਂ ਬਾਅਦ ਦੇ ਵਿੱਚ ਵੀ ਇਹਨਾਂ ਨੇ ਮਾਲ ਗੱਡੀਆਂ ਚਲਾ ਕੇ ਹੀ ਪਹਿਲਾਂ ਸ਼ੁਰੂਆਤ ਕੀਤੀ ਸੀਗੀ। ਤੇ ਸੋ ਇਹ ਕਹਿਣ ਦੀਆਂ ਗੱਲਾਂ ਵਾ ਕਿ ਮਤਲਬ ਵੀ ਅਸੀਂ ਇਕੱਠੀਆਂ ਚਲਾਉਣੀਆਂ, ਇਕੱਠੀਆਂ ਚੱਲ ਸਕਦੀਆਂ, ਇਹਦੇ ਵਿੱਚ ਕੋਈ ਸੱਚਾਈ ਨਹੀਂ ਜਾਂਦੀ।
ਤੁਹਾਨੂੰ ਲੱਗਦਾ ਕਿ ਟਾਲ ਮਟੋਲ ਕਰ ਰਹੇ, ਬਹਾਨੇਬਾਜ਼ੀ ਕਰ ਰਹੇ?
ਬਿਲਕੁਲ ਜੀ, ਟਾਲ ਮਟੋਲ ਦੀ ਨੀਤੀ ਆ, ਮਤਲਬ ਕਿ Punjab ਨੂੰ ਜਿਹੜਾ ਉਧਰ ਕਿਨਾਰ ਕਰਨਾ ਚਾਹੁੰਦੇ ਆ ਜਿਹੜਾ ਇਸ ਵਕਤ।
ਤੇਰਾਂ ਤਰੀਕ ਨੂੰ ਮੀਟਿੰਗ ਦੀਆਂ ਖਬਰਾਂ ਆ ਰਹੀਆਂ, ਕਿਸਾਨ ਜਥੇਬੰਦੀਆਂ ਕੀ ਇਸ ਮੀਟਿੰਗ ਦੇ ਵਿੱਚ ਜਾਣਗੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ? ਤੇ ਕੀ ਤੁਹਾਨੂੰ ਲੱਗਦਾ ਕਿ ਮੀਟਿੰਗ ਦੇ ਵਿੱਚ ਹੁਣ ਗੱਲਬਾਤ ਵਾਲਾ ਮਾਹੌਲ ਕੇਂਦਰ ਸਰਕਾਰ ਨੇ ਕ੍ਰੀਏਟ ਕੀਤਾ ਹੈ?
ਸੋ ਹਾਲੇ ਕੋਈ ਇਦਾਂ ਦਾ ਨਹੀਂ ਲੱਗਦਾ, ਮਤਲਬ ਕਿ ਕੋਈ ਗੱਲਬਾਤ ਦਾ ਮਾਹੌਲ ਕ੍ਰੀਏਟ ਕਰ ਰਹੀ ਹੈ। ਅਖਬਾਰੀ ਬਿਆਨ ਆ, ਤੇ ਅਖਬਾਰੀ ਬਿਆਨ ਜਿਹੜੇ ਸਰਕਾਰਾਂ ਨੂੰ ਥੁੱਕ ਕੇ ਚੱਟਣ ਲੱਗਿਆ ਮਿੰਟ ਨਹੀਂ ਲੱਗਦਾ। ਤੇ ਆਪਾਂ ਇਹ ਸਮਝਦੇ ਕਿ ਜਿੰਨਾ ਚਿਰ ਤੱਕ ਜਥੇਬੰਦੀਆਂ ਨੂੰ ਕੋਈ ਦੇਸ਼ ਦੇ, ਅਸੀਂ ਇਕੱਲੇ Punjab ਵਾਲਿਆਂ ਦੇ ਨਹੀਂ ਕਰਦੇ, ਅਸੀਂ ਪੂਰੇ ਦੇਸ਼ ਦੇ ਕਿਸਾਨਾਂ ਦੀ ਗੱਲ ਕਰਦੇ ਹਾਂ ਕਿ ਪੂਰੇ ਦੇਸ਼ ਦੇ ਕਿਸਾਨਾਂ ਨੂੰ ਸਰਕਾਰ ਜਿਹੜਾ ਲਿਖਤੀ ਜਿਹੜਾ ਸੱਦਾ ਪੱਤਰ ਭੇਜੇ ਤੇ ਲੋਕ ਜਿਹੜਾ ਮਤਲਬ ਕਿ ਉੱਥੇ ਜਾ ਕੇ ਕੇਂਦਰ ਸਰਕਾਰ ਨਾਲ ਗੱਲਬਾਤ, ਟੇਬਲ ਟਾਕ ਤੋਂ ਕਦੀ ਨਹੀਂ ਕਿਸਾਨ ਯੂਨੀਅਨ ਜਾਂਦੀ ਪਿੱਛੇ। ਹਾਂ, ਟੇਬਲ ਟਾਕ ਦੇ ਹੀ ਜਿਹੜਾ ਕੋਈ ਹੱਲ ਨਿਕਲੂਗਾ ਤੇ ਨਿਕਲੂਗਾ। ਵੈਸੇ ਸਟਰਗਲ ਲੋਕ ਕਰ ਰਹੇ ਆ, ਇਹ ਲੋਕਾਂ ਦਾ ਸੰਵਿਧਾਨਿਕ ਹੱਕ ਆ, ਕਰ ਰਹੇ ਲੋਕ।
ਇਸ ਖਾਸ ਪੇਸ਼ਕਸ਼ ਦੇ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਦਿਓ ਇਜਾਜ਼ਤ। ਦੇਸ਼ ਦੁਨੀਆ ਤੇ Punjab ਦੀ ਹਰ ਵੱਡੀ ਖਬਰ ਲਈ ਦੇਖਦੇ ਰਹੋ ABP Sanjha.